ਮਹਾਤਮਾ ਦੀਆਂ ਤੇਰਾਂ ਸਿੱਖਿਆਵਾਂ। ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਸੀ। ਉਸਦੇ ਦੋ ਮੁੰਡੇ ਸਨ। ਵੱਡੇ ਮੁੰਡੇ ਦਾ ਨਾਮ ਸੀ ਰਵੀ ਅਤੇ ਛੋਟੇ ਮੁੰਡੇ ਦਾ ਨਾਮ ਸੀ ਰਾਜ। ਰਵੀ, ਜੋ ਸੇਠ ਦਾ ਵੱਡਾ ਮੁੰਡਾ ਸੀ, ਉਹ ਆਪਣੇ ਛੋਟੇ ਭਰਾ ਰਾਜ ਤੋਂ ਬਹੁਤ ਸੜਦਾ ਸੀ ਅਤੇ ਇਸੇ ਸਾੜੇ ਕਾਰਨ ਧਨ ਦੌਲਤ ਨਹੀਂ ਸਗੋਂ ਘਰ ਪਰਿਵਾਰ ਤੇ ਸ਼ਹਿਰ ਦੇ ਲੋਕਾਂ ਤੋਂ ਮਿਲਣ ਵਾਲਾ ਮਾਨ ਸਨਮਾਨ ਸੀ। ਸੇਠ ਵੀ ਆਪਣੇ ਛੋਟੇ ਮੁੰਡੇ ਦੀ ਗੱਲ ਤੇ ਜ਼ਿਆਦਾ ਭਰੋਸਾ ਕਰਦਾ ਸੀ। ਉਹ ਵਪਾਰ ਨਾਲ ਜੁੜੇ ਕੰਮ ਵੀ ਵੱਡੇ ਮੁੰਡੇ ਨਾਲੋਂ ਛੋਟੇ ਮੁੰਡੇ ਨੂੰ ਸੌਂਪਦਾ ਸੀ ਅਤੇ ਇਸ ਦੇ ਨਾਲ ਹੀ ਘਰ ਪਰਿਵਾਰ ਤੇ ਵਪਾਰ ਬਾਰੇ ਕੋਈ ਵੀ ਫੈਸਲਾ ਲੈਣਾ ਹੁੰਦਾ ਤਾਂ ਛੋਟੇ ਮੁੰਡੇ ਦੀ ਗੱਲ ਨੂੰ ਜ਼ਿਆਦਾ ਮੰਨਿਆ ਜਾਂਦਾ ਸੀ। ਵੱਡੇ ਅਤੇ ਛੋਟੇ ਮੋਟੇ ਵਪਾਰੀ ਜਿਨ੍ਹਾਂ ਦੇ ਸੇਠ ਨਾਲ ਚੰਗੇ ਸੰਬੰਧ ਸਨ, ਉਹ ਵੀ ਸੇਠ ਤੋਂ ਵੱਧ ਛੋਟੇ ਮੁੰਡੇ ਰਾਜ ਤੇ ਹੀ ਜ਼ਿਆਦਾ ਭਰੋਸਾ ਕਰਦੇ ਸਨ ਅਤੇ ਉਸ ਨਾਲ ਹੀ ਲੈਣ ਦੇਣ ਤੇ ਵਪਾਰ ਕਰਨਾ ਪਸੰਦ ਕਰਦੇ ਸਨ। ਵੱਡੇ ਭਰਾ ਰਵੀ ਨੂੰ ਛੋਟੇ ਭਰਾ ਰਾਜ ਦੀ ਲੋਕਪ੍ਰਿਯਤਾ ਤੋਂ ਸਾੜਾ ਹੁੰਦਾ ਸੀ। ਉਹ ਸੋਚਦਾ ਸੀ ਕਿ ਵੱਡਾ ਤਾਂ ਮੈਂ ਹਾਂ, ਇਸ ਨਾਤੇ ਮੈਨੂੰ ਹੀ ਜ਼ਿਆਦਾ ਸਨਮਾਨ ਮਿਲਣਾ ਚਾਹੀਦਾ ਹੈ। ਘਰ 'ਚ ਮੇਰੀ ਗੱਲ ਨੂੰ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਜਾਣਾ ਚਾਹੀਦਾ ਹੈ ਅਤੇ ਪਿਤਾ ਤੇ ਵਪਾਰੀਆਂ ਨੂੰ ਵੀ ਵੱਡਾ ਹੋਣ ਦੇ ਨਾਤੇ ਮੇਰੇ ਤੇ ਜ਼ਿਆਦਾ ਭਰੋਸਾ ਦਿਖਾਉਣਾ ਚਾਹੀਦਾ ਹੈ। ਪਰ ਉਸ ਨਾਲ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋ ਰਿਹਾ ਸੀ। ਇੱਕ ਦਿਨ ਉਸਨੇ ਆਪਣੀ ਇਹ ਪਰੇਸ਼ਾਨੀ ਆਪਣੇ ਇੱਕ ਦੋਸਤ ਨੂੰ ਦੱਸੀ। ਦੋਸਤ ਸਮਝਦਾਰ ਸੀ ਅਤੇ ਉਸਦਾ ਸ਼ੁਭ ਚਿੰਤਕ ਵੀ ਸੀ। ਉਸਨੇ ਸੇਠ ਦੇ ਬੇਟੇ ਨੂੰ ਕਿਹਾ, ਮੇਰੇ ਕੋਲ ਤਾਂ ਤੇਰੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੈ, ਪਰ ਮੈਂ ਇੱਕ ਇਹੋ ਜਿਹੇ ਵਿਅਕਤੀ ਨੂੰ ਜਾਣਦਾ ਹਾਂ ਜੋ ਤੇਰੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ। ਕੱਲ੍ਹ ਸਵੇਰੇ ਮੇਰੇ ਨਾਲ ਚੱਲੀਂ। ਉਹ ਮੁੰਡਾ ਸੇਠ ਦੇ ਮੁੰਡੇ ਨੂੰ ਲੈ ਕੇ ਸਵੇਰੇ ਹੀ ਸ਼ਹਿਰ ਤੋਂ ਬਾਹਰ ਵੱਲ ਚੱਲ ਪਿਆ। ਪਹਾੜੀ ਉੱਚੀ ਸੀ ਤੇ ਰਸਤਾ ਵੀ ਬਹੁਤ ਔਖਾ ਸੀ। ਦੋਵੇਂ ਕਾਫੀ ਦੇਰ ਤੱਕ ਚੱਲਣ ਤੋਂ ਬਾਅਦ ਪਹਾੜੀ ਦੇ ਸਿਖਰ ਤੇ ਪਹੁੰਚ ਜਾਂਦੇ ਹਨ। ਉਸ ਪਹਾੜੀ ਦੇ ਸਿਖਰ ਤੇ ਉਹਨਾਂ ਨੂੰ ਇੱਕ ਛੋਟੀ ਜਿਹੀ ਕੁਟੀਆ ਦਿਖਾਈ ਦਿੰਦੀ ਹੈ। ਜਦੋਂ ਦੋਵੇਂ ਕੁਟੀਆ ਦੇ ਅੰਦਰ ਜਾਂਦੇ ਹਨ ਤਾਂ ਮਹਾਤਮਾ ਜੀ ਆਪਣੀਆਂ ਅੱਖਾਂ ਖੋਲ੍ਹ ਲੈਂਦੇ ਹਨ ਅਤੇ ਹਲਕਾ ਜਿਹਾ ਮੁਸਕਰਾ ਕੇ ਦੋਵਾਂ ਤੋਂ ਆਉਣ ਦਾ ਕਾਰਨ ਪੁੱਛਦੇ ਹਨ। ਦੋਵੇਂ ਮੁੰਡੇ ਉਸ ਮਹਾਤਮਾ ਜੀ ਨੂੰ ਨਮਸਕਾਰ ਕਰਦੇ ਹਨ ਅਤੇ ਫਿਰ ਸੇਠ ਦਾ ਮੁੰਡਾ ਆਪਣੀ ਪਰੇਸ਼ਾਨੀ ਦੱਸਣਾ ਸ਼ੁਰੂ ਕਰ ਦਿੰਦਾ ਹੈ।
ਸੇਠ ਦੇ ਪੁੱਤ ਦੀ ਗੱਲ ਨੂੰ ਧਿਆਨ ਨਾਲ ਸੁਣਨ ਤੇ ਸਮਝਣ ਤੋਂ ਬਾਅਦ ਮਹਾਤਮਾ ਜੀ ਨੇ ਕਹਿਣਾ ਸ਼ੁਰੂ ਕੀਤਾ ਕਿ ਸਮਾਜ ਵਿੱਚ ਜਿਨ੍ਹਾਂ ਨੂੰ ਦੂਜਿਆਂ ਨਾਲੋਂ ਜ਼ਿਆਦਾ ਮਾਨ ਸਨਮਾਨ ਤੇ ਪਹਿਲ ਮਿਲਦੀ ਹੈ, ਉਹਨਾਂ ਵਿੱਚ ਕੁਝ ਖਾਸ ਵਿਸ਼ੇਸ਼ਤਾਵਾਂ ਤੇ ਆਦਤਾਂ ਹੁੰਦੀਆਂ ਹਨ, ਜਿਸ ਕਰਕੇ ਉਹ ਭੀੜ ਤੋਂ ਹਟ ਕੇ ਆਪਣੀ ਇੱਕ ਅਲੱਗ ਪਹਿਚਾਣ ਬਣਾ ਲੈਂਦੇ ਹਨ। ਅੱਜ ਮੈਂ ਤੈਨੂੰ ਤੇਰਾਂ ਇਹੋ ਜਿਹੀਆਂ ਗੱਲਾਂ ਦੱਸਾਂਗਾ। ਜੇਕਰ ਤੂੰ ਉਹਨਾਂ ਨੂੰ ਅਪਣਾ ਲੈਂਦਾ ਹੈ ਤਾਂ ਤੂੰ ਵੀ ਲੋਕਾਂ ਵਿੱਚ ਆਪਣੀ ਇੱਕ ਜਗ੍ਹਾ ਬਣਾ ਲਵੇਂਗਾ ਤੇ ਮਾਨ ਸਨਮਾਨ ਪਾਵੇਂਗਾ। ਨੰਬਰ ਇੱਕ, ਜੋ ਲੋਕ ਸਾਫ਼ ਸੁਥਰੇ ਤੇ ਚੁਸਤ ਦਰੁਸਤ ਹੁੰਦੇ ਹਨ, ਲੋਕ ਉਹਨਾਂ ਨੂੰ ਅਲੱਗ ਹੀ ਨਜ਼ਰੀਏ ਨਾਲ ਦੇਖਦੇ ਹਨ। ਇਸ ਲਈ ਸਭ ਤੋਂ ਪਹਿਲਾਂ ਆਪਣੇ ਵਿਅਕਤੀਤਵ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰੋ। ਹਮੇਸ਼ਾ ਸਮੇਂ ਨਾਲ ਨਹਾਓ ਅਤੇ ਸਾਫ਼ ਸੁਥਰੇ ਕੱਪੜੇ ਪਾਓ ਅਤੇ ਦਾੜ੍ਹੀ ਵਗੈਰਾ ਬਣਾ ਕੇ ਰੱਖੋ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਇਨਸਾਨ ਦਾ ਦਿਖਾਵਾ ਹੀ ਹੁੰਦਾ ਹੈ। ਕੋਈ ਚਾਹੇ ਕਿੰਨਾ ਵੀ ਗਿਆਨੀ ਕਿਉਂ ਨਾ ਹੋਵੇ, ਪਰ ਜੇਕਰ ਉਹ ਸਹੀ ਢੰਗ ਨਾਲ ਸਾਫ਼ ਸੁਥਰਾ ਨਹੀਂ ਰਹਿੰਦਾ ਹੈ ਤਾਂ ਲੋਕ ਉਸਨੂੰ ਨਜ਼ਰ ਅੰਦਾਜ਼ ਕਰਨਾ ਹੀ ਬਿਹਤਰ ਸਮਝਦੇ ਹਨ ਅਤੇ ਕੋਈ ਵੀ ਇਸ ਤਰ੍ਹਾਂ ਦੇ ਇਨਸਾਨ ਦੀ ਇੱਜ਼ਤ ਨਹੀਂ ਕਰਦਾ। ਨੰਬਰ ਦੋ, ਕਿਸੇ ਤੋਂ ਵੀ ਨਾ ਡਰੋ, ਸਗੋਂ ਨਿਡਰ ਬਣੋ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਕਿਸੇ ਨਾਲ ਲੜਨਾ ਹੈ ਜਾਂ ਫਿਰ ਲੋਕਾਂ ਦੀ ਇੱਜ਼ਤ ਕਰਨੀ ਬੰਦ ਕਰ ਦੇਣੀ ਹੈ। ਨਿਡਰ ਦਾ ਮਤਲਬ ਹੈ ਖੁਦ ਤੇ ਪੂਰਾ ਭਰੋਸਾ ਰੱਖਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਹੀ ਹੋ, ਫਿਰ ਚਾਹੇ ਸਾਹਮਣੇ ਵਾਲਾ ਕਿੰਨਾ ਹੀ ਤਾਕਤਵਰ ਕਿਉਂ ਨਾ ਹੋਵੇ, ਤੁਸੀਂ ਬਿਲਕੁਲ ਵੀ ਨਹੀਂ ਡਰਨਾ ਅਤੇ ਆਪਣੀ ਗੱਲ ਤੇ ਪੱਕੇ ਰਹਿਣਾ ਹੈ ਅਤੇ ਆਪਣੇ ਭਵਿੱਖ ਨੂੰ ਲੈ ਕੇ ਡਰਨਾ ਬੰਦ ਕਰ ਦਿਓ। ਕੋਈ ਵੀ ਇਨਸਾਨ ਇਹੋ ਜਿਹੇ ਇਨਸਾਨ ਨੂੰ ਗੰਭੀਰਤਾ ਨਾਲ ਨਹੀਂ ਲੈਂਦਾ ਜੋ ਆਪਣੇ ਭਵਿੱਖ ਨੂੰ ਲੈ ਕੇ ਹਮੇਸ਼ਾ ਡਰਿਆ ਹੋਇਆ ਰਹਿੰਦਾ ਹੈ। ਜੋ ਵਿਅਕਤੀ ਭਵਿੱਖ ਨੂੰ ਲੈ ਕੇ ਹਮੇਸ਼ਾ ਡਰਦਾ ਰਹਿੰਦਾ ਹੈ, ਉਹ ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਂਦਾ ਹੈ ਅਤੇ ਮਾਨਸਿਕ ਤੌਰ ਤੇ ਕਮਜ਼ੋਰ ਵਿਅਕਤੀ ਦੀ ਕੋਈ ਵੀ ਇੱਜ਼ਤ ਨਹੀਂ ਕਰਦਾ। ਇਸ ਲਈ ਤੁਸੀਂ ਵੀ ਨਿਡਰ ਬਣਨਾ ਹੈ। ਨੰਬਰ ਤਿੰਨ, ਤੁਸੀਂ ਇਹ ਗੱਲ ਤਾਂ ਜ਼ਰੂਰ ਸੁਣੀ ਹੋਵੇਗੀ ਕਿ ਕਿਤੇ ਵਾਰ-ਵਾਰ ਜਾਣ ਨਾਲ ਜਾਂ ਕਿਸੇ ਲਈ ਵੀ ਹਰ ਸਮੇਂ ਮੌਜੂਦ ਰਹਿਣ ਨਾਲ ਆਪਣੀ ਇੱਜ਼ਤ ਖੁਦ ਘਟਾ ਲੈਂਦੇ ਹਾਂ। ਇਸ ਹਾਲਤ ਵਿੱਚ ਲੋਕਾਂ ਦੀਆਂ ਨਜ਼ਰਾਂ 'ਚ ਸਾਡਾ ਮਹੱਤਵ ਘਟ ਜਾਂਦਾ ਹੈ ਤੇ ਲੋਕ ਸੋਚਣ ਲੱਗਦੇ ਹਨ ਕਿ ਇਸ ਨੂੰ ਤਾਂ ਜਦੋਂ ਮਰਜ਼ੀ ਬੁਲਾ ਲਓ ਜਾਂ ਫਿਰ ਇਸ ਨੂੰ ਬੁਲਾਉਣ ਦੀ ਜ਼ਰੂਰਤ ਕੀ ਹੈ, ਇਹ ਤਾਂ ਆਪਣੇ ਆਪ ਹੀ ਆ ਜਾਂਦਾ ਹੈ ਤੇ ਕੋਈ ਵੀ ਸਾਨੂੰ ਗੰਭੀਰਤਾ ਨਾਲ ਨਹੀਂ ਲੈਂਦਾ। ਅੱਜ ਦੇ ਸਮੇਂ 'ਚ ਲੋਕਾਂ ਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਵਾਉਣਾ ਤਾਂ ਬਣਦਾ ਹੀ ਹੈ, ਤਾਂ ਹੀ ਲੋਕ ਤੁਹਾਡੀ ਇੱਜ਼ਤ ਕਰਨਗੇ। ਨੰਬਰ ਚਾਰ, ਆਪਣੀ ਜ਼ੁਬਾਨ ਦੇ ਪੱਕੇ ਬਣੋ। ਸਮਾਜ ਵਿੱਚ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਆਪਣੀ ਦਿੱਤੀ ਹੋਈ ਜ਼ੁਬਾਨ ਦੇ ਪੱਕੇ ਹੁੰਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਮਾਜ ਵਿੱਚ ਤੁਹਾਡੀ ਇੱਜ਼ਤ ਬਣੇ, ਤਾਂ ਆਪਣੀ ਦਿੱਤੀ ਹੋਈ ਜ਼ੁਬਾਨ ਤੇ ਹਮੇਸ਼ਾ ਕਾਇਮ ਰਹੋ। ਜੇਕਰ ਲੋਕਾਂ ਦੇ ਸਾਹਮਣੇ ਕੁਝ ਕਰਨ ਦਾ ਵਾਅਦਾ ਕਰ ਲਿਆ ਤਾਂ ਉਸ ਨੂੰ ਕਰਕੇ ਹੀ ਦਿਖਾਓ। ਇਹੋ ਜਿਹੇ ਇਨਸਾਨ ਨੂੰ ਲੋਕ ਬਹੁਤ ਇੱਜ਼ਤ ਦਿੰਦੇ ਹਨ। ਨੰਬਰ ਪੰਜ, ਸਮਾਜਿਕ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਵੋ। ਸਮਾਜ ਦੇ ਲੋਕ ਸਾਨੂੰ ਉਦੋਂ ਜਾਣਦੇ ਹਨ ਜਦੋਂ ਅਸੀਂ ਸਮਾਜਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਅਤੇ ਕਿਸੇ ਵੀ ਸਮਾਜਿਕ ਕੰਮ ਵਿੱਚ ਆਪਣਾ ਯੋਗਦਾਨ ਪਾਉਂਦੇ ਹਾਂ। ਸਮਾਜ ਵਿੱਚ ਸਨਮਾਨ ਪਾਉਣ ਲਈ ਸਾਨੂੰ ਸਮਾਜਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਇਹੀ ਉਹ ਸਮਾਂ ਹੁੰਦਾ ਹੈ ਜਦੋਂ ਅਸੀਂ ਲੋਕਾਂ ਦੀਆਂ ਨਜ਼ਰਾਂ ਵਿੱਚ ਆ ਸਕਦੇ ਹਾਂ। ਲੋਕ ਸਾਡੇ ਕੰਮ ਤੇ ਵਿਵਹਾਰ ਤੋਂ ਪ੍ਰਭਾਵਿਤ ਹੁੰਦੇ ਹਨ। ਇਸ ਲਈ ਜਦੋਂ ਵੀ ਤੁਹਾਨੂੰ ਆਪਣੇ ਏਰੀਏ ਵਿੱਚ ਕਿਸੇ ਧਾਰਮਿਕ ਕੰਮ ਜਾਂ ਤਾਂ ਸਮਾਜਿਕ ਕੰਮ ਕਰਨ ਦਾ ਮੌਕਾ ਮਿਲੇ ਤਾਂ ਜ਼ਰੂਰ ਕਰੋ। ਨੰਬਰ ਛੇ, ਕਿਸੇ ਇੱਕ ਖੇਤਰ ਵਿੱਚ ਸਫਲ ਬਣੋ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਸਾਡੀ ਆਪਣੇ ਆਪ ਹੀ ਇੱਜ਼ਤ ਕਰਨ ਲੱਗਣਗੇ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਲੋਕ ਸਿਰਫ ਸਫਲ ਲੋਕਾਂ ਦੀ ਹੀ ਇੱਜ਼ਤ ਕਰਦੇ ਹਨ। ਤੁਸੀਂ ਚਾਹੇ ਕਿੰਨੇ ਵੀ ਬੁੱਧੀਮਾਨ ਜਾਂ ਗਿਆਨੀ ਕਿਉਂ ਨਾ ਹੋਵੋ, ਅਤੇ ਜੇਕਰ ਤੁਸੀਂ ਸਫਲ ਨਹੀਂ ਹੋਏ ਤੇ ਤੁਹਾਡੇ ਕੋਲ ਚੰਗਾ ਵਪਾਰ ਜਾਂ ਕੋਈ ਚੰਗੀ ਨੌਕਰੀ ਨਹੀਂ ਹੈ, ਤਾਂ ਲੋਕ ਤੁਹਾਡੀ ਇੱਜ਼ਤ ਨਹੀਂ ਕਰਨਗੇ। ਇਸ ਲਈ ਇਨਸਾਨ ਨੂੰ ਸਭ ਕੁਝ ਛੱਡ ਕੇ ਸਭ ਤੋਂ ਪਹਿਲਾਂ ਆਪਣੇ ਕੰਮ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਸਫਲ ਹੋ ਜਾਓਗੇ ਤਾਂ ਲੋਕ ਤੁਹਾਨੂੰ ਆਪਣੇ ਆਪ ਇੱਜ਼ਤ ਦੇਣ ਲੱਗ ਜਾਣਗੇ। ਨੰਬਰ ਸੱਤ, ਸਮੇਂ ਦਾ ਸਦਉਪਯੋਗ ਕਰੋ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਪਣੀ ਇੱਕ ਅਲੱਗ ਸ਼ਾਨਦਾਰ ਪਹਿਚਾਣ ਕਿਸ ਤਰ੍ਹਾਂ ਬਣਾਓ, ਤਾਂ ਅੱਜ ਤੋਂ ਹੀ ਸਮੇਂ ਨੂੰ ਬਰਬਾਦ ਕਰਨਾ ਛੱਡ ਦਿਓ। ਤੁਸੀਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਦੇਖਿਆ ਹੋਵੇਗਾ ਜੋ ਆਪਣੀ ਜ਼ਿੰਦਗੀ ਨੂੰ ਐਨੇ ਅਨੁਸ਼ਾਸਨ ਵਿੱਚ ਜਿਉਂਦੇ ਹਨ ਕਿ ਉਹਨਾਂ ਦੀ ਬਰਾਬਰੀ ਕਰ ਸਕਣਾ ਬਹੁਤ ਮੁਸ਼ਕਿਲ ਹੈ, ਅਤੇ ਹਰ ਵਿਅਕਤੀ ਇਹੋ ਜਿਹੇ ਇਨਸਾਨ ਦੀ ਇੱਜ਼ਤ ਕਰਦਾ ਹੈ ਜੋ ਅਨੁਸ਼ਾਸਨ ਵਿੱਚ ਆਪਣੀ ਜ਼ਿੰਦਗੀ ਬਿਤਾਉਂਦਾ ਹੈ।
ਪਰ ਜਿੱਥੇ ਇੱਥੇ ਹੀ ਜੇਕਰ ਤੁਸੀਂ ਆਪਣੀ ਜ਼ਿੰਦਗੀ ਫਾਲਤੂ ਦੇ ਕੰਮਾਂ ਵਿੱਚ ਜਾਂ ਟਾਲ ਮਟੋਲ ਵਿੱਚ ਗਵਾਉਂਦੇ ਹੋ ਤਾਂ ਕੋਈ ਵੀ ਤੁਹਾਨੂੰ ਪਸੰਦ ਨਹੀਂ ਕਰੇਗਾ, ਫਿਰ ਇੱਜ਼ਤ ਕਰਨਾ ਤਾਂ ਦੂਰ ਦੀ ਗੱਲ ਹੋ ਗਈ। ਨੰਬਰ ਅੱਠ, ਆਪਣੇ ਹੁਨਰ ਤੇ ਖੂਬੀਆਂ ਨੂੰ ਲੋਕਾਂ ਸਾਹਮਣੇ ਆਉਣ ਦਿਓ। ਕੁਝ ਲੋਕ ਹਮੇਸ਼ਾ ਸੋਚਦੇ ਰਹਿਣਗੇ ਕਿ ਲੋਕਾਂ ਸਾਹਮਣੇ ਆਪਣੀ ਇੱਜ਼ਤ ਕਿਵੇਂ ਵਧਾਈਏ, ਪਰ ਉਸ ਬਾਰੇ ਬਹੁਤ ਜ਼ਰੂਰੀ ਕਦਮ ਹਨ, ਉਸ ਨੂੰ ਚੁੱਕਣ ਬਾਰੇ ਹਮੇਸ਼ਾ ਸੋਚਦੇ ਹੀ ਰਹਿੰਦੇ ਹਨ। ਸਮਾਜ ਵਿੱਚ ਲੋਕ ਇੱਜ਼ਤ ਕਰਦੇ ਹਨ ਹੁਨਰ, ਕਾਬਲੀਅਤ ਤੇ ਚੰਗੇ ਵਿਵਹਾਰ ਦੀ, ਨਾ ਕਿ ਕਿਸੇ ਇਨਸਾਨ ਦੀ। ਜੇਕਰ ਤੁਸੀਂ ਸਮਾਜ ਵਿੱਚ ਇੱਜ਼ਤ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਲੋਕਾਂ ਨੂੰ ਆਪਣਾ ਹੁਨਰ ਦਿਖਾਉਣਾ ਪਵੇਗਾ, ਤਾਂ ਹੀ ਲੋਕ ਤੁਹਾਨੂੰ ਖਾਸ ਸਮਝਣਗੇ ਕਿ ਤੁਹਾਡੀ ਇੱਕ ਅਲੱਗ ਪਹਿਚਾਣ ਬਣੇਗੀ। ਇਸ ਲਈ ਤੁਹਾਡੇ ਵਿੱਚ ਜਿੰਨੇ ਵੀ ਚੰਗੇ ਗੁਣ ਤੇ ਹੁਨਰ ਹਨ, ਉਹ ਲੋਕਾਂ ਦੇ ਸਾਹਮਣੇ ਆਉਣ, ਤਾਂ ਹੀ ਤੁਹਾਡੀ ਇੱਜ਼ਤ ਹੋਵੇਗੀ। ਨੰਬਰ ਨੌ, ਦੂਜਿਆਂ ਤੋਂ ਜ਼ਿਆਦਾ ਗਿਆਨ ਤੇ ਜਾਣਕਾਰੀ ਹਾਸਿਲ ਕਰੋ। ਜੇਕਰ ਤੁਸੀਂ ਸਮਾਜ ਤੇ ਆਪਣੇ ਨਗਰ ਵਿੱਚ ਇੱਜ਼ਤ ਪਾਉਣਾ ਚਾਹੁੰਦੇ ਹੋ ਤਾਂ ਦੂਜਿਆਂ ਤੋਂ ਜ਼ਿਆਦਾ ਗਿਆਨ ਅਤੇ ਜਾਣਕਾਰੀ ਹਾਸਲ ਕਰੋ ਤੇ ਖੁਦ ਨੂੰ ਜਾਗਰੂਕ ਰੱਖੋ, ਤਾਂ ਜੋ ਜੇਕਰ ਤੁਹਾਨੂੰ ਕੋਈ ਵੀ ਸਵਾਲ ਪੁੱਛੇ ਤਾਂ ਤੁਸੀਂ ਉਸ ਦਾ ਸਹੀ ਤੇ ਸਟੀਕ ਉੱਤਰ ਦੇ ਸਕੋ ਤੇ ਲੋਕ ਤੁਹਾਡੀਆਂ ਗੱਲਾਂ ਨੂੰ ਧਿਆਨ ਲਗਾ ਕੇ ਸੁਣਨ। ਇਸ ਲਈ ਤੁਸੀਂ ਕਿਤਾਬਾਂ ਪੜ੍ਹ ਸਕਦੇ ਹੋ, ਅਖਬਾਰ ਪੜ੍ਹ ਸਕਦੇ ਹੋ, ਗਿਆਨਵਾਨ ਲੋਕਾਂ ਨਾਲ ਵਾਰਤਾਲਾਪ ਕਰ ਸਕਦੇ ਹੋ। ਜੋ ਲੋਕ ਜਿੰਨੇ ਜ਼ਿਆਦਾ ਗਿਆਨਵਾਨ ਹੁੰਦੇ ਹਨ, ਲੋਕ ਉਹਨਾਂ ਨੂੰ ਓਨਾ ਹੀ ਜ਼ਿਆਦਾ ਪਸੰਦ ਕਰਦੇ ਹਨ, ਉਸ ਦੀ ਓਨੀ ਹੀ ਜ਼ਿਆਦਾ ਇੱਜ਼ਤ ਕਰਦੇ ਹਨ। ਨੰਬਰ ਦਸ, ਥੋੜ੍ਹਾ ਜਿਹਾ ਪੈਸਾ ਆਪਣੀ ਸੁੱਖ ਸੁਵਿਧਾ ਤੇ ਵੀ ਖਰਚ ਕਰੋ। ਸਮਾਜ ਵਿੱਚ ਕੁਝ ਲੋਕ ਸਿਰਫ ਦਿਖਾਵੇ ਨੂੰ ਹੀ ਮਹੱਤਵ ਦਿੰਦੇ ਹਨ, ਪਰ ਜੇਕਰ ਤੁਸੀਂ ਪੈਸਾ ਕਮਾ ਕੇ ਸਿਰਫ ਉਸਨੂੰ ਜਮ੍ਹਾਂ ਹੀ ਕਰਦੇ ਰਹੋਗੇ, ਉਸਨੂੰ ਆਪਣੀ ਸੁੱਖ ਸੁਵਿਧਾ ਤੇ ਬਿਲਕੁਲ ਵੀ ਖਰਚ ਨਹੀਂ ਕਰੋਗੇ, ਤਾਂ ਇੱਜ਼ਤ ਪਾਉਣਾ ਤਾਂ ਦੂਰ, ਲੋਕ ਤੁਹਾਨੂੰ ਕੰਜੂਸ ਕਹਿਣਾ ਸ਼ੁਰੂ ਕਰ ਦੇਣਗੇ ਅਤੇ ਤੁਹਾਡਾ ਮਜ਼ਾਕ ਉਡਾਉਣਗੇ। ਨੰਬਰ ਗਿਆਰਾਂ, ਔਰਤਾਂ ਦੀ ਇੱਜ਼ਤ ਕਰੋ। ਸਮਾਜ ਵਿੱਚ ਔਰਤਾਂ ਦਾ ਇੱਕ ਖਾਸ ਸਥਾਨ ਹੁੰਦਾ ਹੈ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਮਾਜ ਵਿੱਚ ਆਪਣੀ ਇੱਕ ਸਕਾਰਾਤਮਕ ਛਵੀ ਕਿਵੇਂ ਬਣਾਈਏ, ਤਾਂ ਔਰਤਾਂ ਦੀ ਇੱਜ਼ਤ ਕਰਨੀ ਸਿੱਖ ਲਓ। ਯਾਦ ਰੱਖੋ, ਔਰਤਾਂ ਦੁਆਰਾ ਕੀਤਾ ਗਿਆ ਪ੍ਰਚਾਰ ਬਹੁਤ ਹੀ ਜਲਦ ਆਸ-ਪਾਸ ਦੇ ਖੇਤਰਾਂ ਵਿੱਚ ਫੈਲ ਜਾਂਦਾ ਹੈ।
ਜੇਕਰ ਤੁਸੀਂ ਹਰ ਔਰਤ ਦੀ ਇੱਜ਼ਤ ਕਰੋਗੇ ਤਾਂ ਪੂਰੇ ਖੇਤਰ ਵਿੱਚ ਇਹ ਗੱਲ ਫੈਲ ਜਾਵੇਗੀ ਕਿ ਤੁਸੀਂ ਕਿੰਨੇ ਚੰਗੇ ਇਨਸਾਨ ਹੋ। ਪਰ ਇਸ ਦੇ ਉਲਟ ਜੇਕਰ ਤੁਸੀਂ ਕਿਸੇ ਔਰਤ ਦੀਆਂ ਨਜ਼ਰਾਂ ਵਿੱਚ ਡਿੱਗ ਗਏ ਤਾਂ ਸਮਾਜ ਵਿੱਚ ਦੁਬਾਰਾ ਸਨਮਾਨ ਪਾਉਣਾ ਬਹੁਤ ਹੀ ਔਖਾ ਕੰਮ ਹੁੰਦਾ ਹੈ। ਨੰਬਰ ਬਾਰਾਂ, ਆਪਣੀ ਕਮਜ਼ੋਰੀ ਕਿਸੇ ਨੂੰ ਵੀ ਨਾ ਦੱਸੋ। ਇੱਕ ਮਜ਼ਬੂਤ ਇਨਸਾਨ ਜੋ ਆਪਣੇ ਦੁੱਖ ਨੂੰ ਹਮੇਸ਼ਾ ਇਕੱਲਾ ਲੈ ਕੇ ਚੱਲਦਾ ਹੈ ਅਤੇ ਆਪਣੇ ਸੁੱਖ ਨੂੰ ਦੂਜਿਆਂ ਦੇ ਨਾਲ ਵੰਡਦਾ ਹੈ, ਇਹੋ ਜਿਹਾ ਇਨਸਾਨ ਅਸਲ ਵਿੱਚ ਸਨਮਾਨ ਦਾ ਹੱਕਦਾਰ ਹੁੰਦਾ ਹੈ, ਕਿਉਂਕਿ ਇਹ ਖਾਸ ਗੁਣ ਹੈ ਜੋ ਹਰ ਕਿਸੇ ਵਿੱਚ ਨਹੀਂ ਹੁੰਦਾ। ਅੱਜ ਕੱਲ੍ਹ ਹਰ ਵਿਅਕਤੀ ਦੂਜੇ ਦੀ ਕਮਜ਼ੋਰੀ ਫੜਨ ਦੀ ਤਾਕ ਵਿੱਚ ਰਹਿੰਦਾ ਹੈ ਕਿ ਉਸ ਨੂੰ ਘੇਰਿਆ ਜਾ ਸਕੇ, ਲੋਕਾਂ ਵਿੱਚ ਉਹਨਾਂ ਦਾ ਮਜ਼ਾਕ ਉਡਾਇਆ ਜਾ ਸਕੇ। ਤੁਸੀਂ ਧਿਆਨ ਰੱਖਣਾ ਹੈ ਕਿ ਆਪਣੀ ਕਮਜ਼ੋਰੀ ਤੇ ਆਪਣੇ ਗੁਪਤ ਗੱਲਾਂ ਨੂੰ ਖੁਦ ਤੱਕ ਹੀ ਸੀਮਿਤ ਰੱਖਣਾ ਹੈ, ਨਹੀਂ ਤਾਂ ਲੋਕ ਤੁਹਾਡੀ ਉਸੇ ਕਮਜ਼ੋਰੀ ਨੂੰ ਹੀ ਨਿਸ਼ਾਨਾ ਬਣਾਉਣਗੇ। ਨੰਬਰ ਤੇਰਾਂ, ਸਭ ਨਾਲ ਪਿਆਰ ਨਾਲ ਰਹੋ। ਜਿੱਤ ਉਸੇ ਦੀ ਹੁੰਦੀ ਹੈ ਜੋ ਖੁਦ ਕਿਸੇ ਦੂਸਰੇ ਦੀ ਇੱਜ਼ਤ ਕਰਦਾ ਹੈ। ਜੇਕਰ ਤੁਸੀਂ ਖੁਦ ਲੋਕਾਂ ਨਾਲ ਖਰਾਬ ਰਹਿੰਦੇ ਹੋ, ਮਾੜੇ ਬੋਲ ਬੋਲਦੇ ਹੋ, ਲੜਾਈ ਝਗੜਾ ਕਰਦੇ ਹੋ, ਤਾਂ ਸਮਾਜ ਵਿੱਚ ਤੁਹਾਡੀ ਛਵੀ ਖਰਾਬ ਹੋਵੇਗੀ। ਕੋਈ ਵੀ ਤੁਹਾਡਾ ਸਨਮਾਨ ਨਹੀਂ ਕਰੇਗਾ। ਚੰਗਾ ਵਿਵਹਾਰ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਜੋ ਗਰੀਬ ਅਤੇ ਅਮੀਰ ਨੂੰ ਵੀ ਇੱਜ਼ਤ ਦਵਾ ਦਿੰਦੀ ਹੈ। ਕੋਈ ਛੋਟਾ ਹੋਵੇ ਜਾਂ ਵੱਡਾ, ਅਮੀਰ ਹੋਵੇ ਜਾਂ ਗਰੀਬ, ਸਭ ਨਾਲ ਪਿਆਰ ਨਾਲ ਗੱਲ ਕਰੋ। ਉਹਨਾਂ ਨਾਲ ਜਦੋਂ ਵੀ ਸਮਾਂ ਬਤੀਤ ਕਰੋ, ਹੱਸਦੇ ਮੁਸਕਰਾਉਂਦੇ ਬਿਤਾਓ। ਇਸ ਤਰ੍ਹਾਂ ਹਰ ਕੋਈ ਤੁਹਾਡੀ ਇੱਜ਼ਤ ਕਰੇਗਾ। ਜੇਕਰ ਤੁਸੀਂ ਇਹਨਾਂ ਤੇਰਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਦੇ ਹੋ ਤਾਂ ਨਿਸ਼ਚਿਤ ਰੂਪ ਨਾਲ ਲੋਕ ਤੁਹਾਨੂੰ ਪਸੰਦ ਕਰਨਗੇ, ਤੁਹਾਡੀ ਇੱਜ਼ਤ ਵੀ ਕਰਨਗੇ। ਤੇ ਇੱਕ ਆਖਰੀ ਗੱਲ ਕਿ ਤੈਨੂੰ ਆਪਣੇ ਛੋਟੇ ਭਰਾ ਨਾਲ ਸਾੜਾ ਨਹੀਂ ਕਰਨਾ ਚਾਹੀਦਾ, ਸਗੋਂ ਉਸ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਇਹ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਸ ਵਿੱਚ ਇਹੋ ਜਿਹੀਆਂ ਕਿਹੜੀਆਂ ਆਦਤਾਂ ਹਨ ਜਿਸ ਕਾਰਨ ਲੋਕ ਉਸ ਨੂੰ ਇੰਨਾ ਮਹੱਤਵ ਦਿੰਦੇ ਹਨ, ਤੇਰੇ ਤੋਂ ਵੀ ਜ਼ਿਆਦਾ ਜ਼ਿੰਮੇਵਾਰ ਸਮਝਦੇ ਹਨ। ਇੰਨਾ ਕਹਿ ਕੇ ਮਹਾਤਮਾ ਜੀ ਨੇ ਆਪਣੀ ਗੱਲ ਖਤਮ ਕੀਤੀ। ਸੇਠ ਦੇ ਵੱਡੇ ਮੁੰਡੇ ਨੇ ਆਪਣੇ ਛੋਟੇ ਭਰਾ ਨਾਲ ਮਾੜਾ ਸਾੜਾ ਕਰਨ ਲਈ ਮਹਾਤਮਾ ਜੀ ਤੋਂ ਮਾਫੀ ਮੰਗੀ ਅਤੇ ਇਹਨਾਂ ਤੇਰਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣ ਦਾ ਵਚਨ ਦੇ ਕੇ ਉੱਥੋਂ ਵਾਪਸ ਆ ਗਿਆ।
ਦੋਸਤੋ, ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।